ਅੱਜ ਜਦੋਂ ਇਸ ਗਲਾਸ ਸੋਡੀ ਹਾਊਸ ਦੇ ਵਿੱਚ ਪਰਮਜੀਤ ਸਿੰਘ ਕਾਲੀ ਜਥੇਸ਼ ਮੀਤ ਆਏ ਸਾਨੂੰ ਪਤਾ ਲੱਗਾ ਅਸੀਂ ਵੀ ਇੱਥੇ ਪਹੁੰਚੇ ਹਾਂ ਇੱਥੇ ਇਹਨਾਂ ਨੇ ਜਿਹੜਾ ਪ੍ਰਕਾਸ਼ ਕੀਤਾ ਸੀ ਇੱਕ ਛੋੜੇ ਜਿਹੇ ਕਮਰੇ ਦੇ ਵਿੱਚ ਸ੍ਰੀ ਬਿਬਲਸਾ ਪ੍ਰਕਾਸ਼ ਕੀਤਾ ਸੀ ਉਸ ਪ੍ਰਕਾਸ਼ ਵਾਲੀ ਜਗ੍ਹਾ ਦੇ ਕਮਰੇ ਦੇ ਵਿੱਚ ਉਹਨਾਂ ਨੇ ਇਹਨਾਂ ਨੇ ਸਟੋਰ ਬਣਾਇਆ ਹੋਇਆ ਹੈ ਇੱਟਾਂ ਵੀ ਉੱਥੇ ਰੱਖੀਆਂ ਸਨ ਹੋਰ ਵੀ ਆਪਣਾ ਘਰੇਲੂ ਸਮਾਨ ਦੁਕਾਨ ਦਾ ਉੱਥੇ ਰੱਖਿਆ ਹੋਇਆ ਸੀ ਸਾਧੂ ਦਾ ਕੋਈ ਸੁੱਖ ਆਸਨ ਨਹੀਂ ਸੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼੍ਰੋਮਣੀ ਕਮੇਟੀ ਵੱਲੋਂ ਆਮਸਰ ਤੋਂ ਇਹ ਲੈ ਕੇ ਆਏ ਨੇ ਆਹਾਨੂੰ ਬੜੀ ਇਥੋਂ ਦੁਖਦਾਈ ਵਾਲੀ ਘਟਨਾ ਜਾਬਰੀ ਆ ਕਿ ਇਹ ਜਿਹੜੀਆਂ ਬੇਦਬੀਆਂ ਹੋ ਰਹੀਆਂ ਨੇ ਕੌਣ ਕਰਾ ਰਿਹਾ ਇਹ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਹੋ ਹੀ ਕਰਵਾਈ ਜਾ ਰਹੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਹਿਲਾਂ ਦਿੰਦੇ ਨੇ ਫਿਰ ਮੁੜ ਕੇ ਬੇਦਬੀ ਕਰਵਾ ਕੇ ਤੇ ਫਿਰ ਆਪਣੇ ਆਰਮਸਾਰ ਲੈ ਜਾਂਦੇ ਨੇ ਇਹਦੇ ਨਾਲੋਂ ਜੋ ਮਰਜ਼ਾਦਾ ਹਰਮੰਦਰ ਸਾਹਿਬ ਜਾਂ ਸ੍ਰੀ ਕਲਤਾ ਸਾਹਿਬ ਦੇ ਵਿੱਚ ਲਾਗੂ ਹੈ ਉਹ ਹੋਣੀ ਚਾਹੀਦੀ ਹੈ ਇਹਨਾਂ ਦੇ ਵਿੱਚੋਂ ਕੋਈ ਅੰਮ੍ਰਿਤਧਾਰੀ ਨਹੀਂ ਇਹਨਾਂ ਦੇ ਇਹ ਵੀ ਕੋਈ ਨਹੀਂ ਪਤਾ ਕੋਈ ਸ਼ਰਾਬੀ ਹੁੰਦਾ ਹੋਵੇ ਫਿਰ ਇਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਫਿਰ ਸੋਖ ਆਸਨ ਬੜਾ ਲੰਮਾ ਸਮਾਂ ਹੋ ਗਿਆ ਇਹਨਾਂ ਨੇ ਕੀਤਾ ਨਹੀਂ ਸੀ ਪ੍ਰਕਾਸ਼ ਮਾਨ ਸੀ ਤੇ ਕਟਾ ਮਿੱਟੀ ਇੰਨਾ ਸੀ ਜਦੋਂ ਸਿੰਘਾਂ ਨੇ ਆਣ ਕੇ ਆ ਫੌਜਾਂ ਨੇ ਵੇਖਿਆ ਉਹ ਬਰਦਾਸ਼ਤ ਕਰਨ ਤੋਂ ਬਾਹਰੀ ਸੀ ਪਰ ਫਿਰ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਪਾਲਜੀ ਸਾਹਿਬ ਵਾਲੀ ਗੱਡੀ ਲੈ ਕੇ ਆਏ ਸਨ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਨਾਸ 70 ਵੀ ਆਇਆ ਉਹਨਾਂ ਦੇ 70 ਵੀ ਨਾਲ ਆਇਆ ਮੈਂ ਬੇਨਤੀ ਕਰਦਾ ਕਿ ਹੋਂਦਿਓ 70 ਪਹੁੰਚਦੇ ਨੇ ਚਾਰ-ਚਾਰ ਘੰਟੇ ਡਿੱਕਣਾ ਪਿਆ ਸਿੰਘਾਂ ਨੂੰ ਗਰਮੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬਾ ਜੀ ਉਸ ਨੂੰ ਕਾਲ ਕਰੀਏ ਤੇ ਪੁਲਸ ਤੁਰੰਤ ਗੱਡੀ ਲੈ ਕੇ ਉੱਥੇ ਪਹੁੰਚ ਜਾਂਦੀ ਹੈ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਕੋਈ ਗੱਲ ਹੁੰਦੀ ਹੈ ਸ਼੍ਰੋਮਣੀ ਕਮੇਟੀ ਨੇ ਕੋਈ ਐਸਾ ਪ੍ਰਬੰਧ ਨਹੀਂ ਬਣਾਇਆ ਨਾ ਧਰਮ ਪ੍ਰਚਾਰ ਕਮੇਟੀ ਨੇ ਨਾ ਸ੍ਰੀ ਅਕਾਲਤਾ ਸਾਹਿਬ ਵੱਲੋਂ ਕੀ ਕਾਰਵਾਈ ਦੀ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਕਿ ਜੇਕਰ ਇਹਨਾਂ ਦੋਸ਼ੀਆਂ ਨੂੰ ਸ੍ਰੀ ਅਕਾਲਤਾ ਸਾਹਿਬ ਸਾਧ ਕੇ ਤੇ ਧਾਰਮਿਕ ਸਜਾਵਾਂ ਲਾ ਕੇ ਤੇ ਮੀਡੀਆ ਵਿੱਚ ਦੇ ਦੇਣਾ ਤੇ ਮੇਰੇ ਸਾਵਣਾ ਦੂਜੇ ਵੀ ਜਣਾਂ ਦੇ ਘਰਾਂ ਦੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਸ਼ਰਾਬਾਂ ਮੀਟ ਕੋਈ ਰਹਿਤ ਮਰਜ਼ਾਦਾ ਨਹੀਂ ਹੈਗੀ ਅੰਮ੍ਰਿਤ ਵੇਲੇ ਪ੍ਰਕਾਸ਼ ਨਹੀਂ ਕਰਨਾ ਕੋਈ ਨੇਤ ਨਹੀਂ ਵੀ ਕਰਨਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਗਰੰਟੀ ਦਾ ਪਾਟੀ ਸਿੰਘ ਗੁਰਦਰਾ ਸਾਹਿਬ ਲੈ ਕੇ ਆਉਂਦੇ ਜੀ ਜਾਂ ਉਹਨਾਂ ਨੂੰ ਕੋਈ ਡਿਊਟੀ ਤੇ ਲਾਉਂਦੇ ਜੇ ਪਹਿਲਾਂ ਉਹਦੇ ਕੋਲ ਨਿਤਨੇਮ ਫੋਨਦੇ ਜੇ ਪੁੱਛਦੇ ਅਮਰਦਾਰ ਕਿਤੋਂ ਸ਼ਗਦਾ ਸਰਟੀਫਿਕੇਟ ਦਿਖਾਓ ਤੇ ਫਿਰ ਤਾਬਿਆਂ 'ਚ ਬਹਿ ਦਿੰਦੇ ਜੇ ਕਿ ਇਹਨਾਂ ਨੂੰ ਗੁਰੂਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਵੇਖਿਆ ਅਮਰਦਾਰ ਹੀ ਆ ਕੋਈ ਨਹੀਂ ਇਹਨਾਂ ਨੇ ਵੇਖਿਆ ਇਹ ਜਿਹੜੀਆਂ ਬੇਦਬੀਆਂ ਕਰਾ ਰਿਆ ਦਿੱਲੀ ਕਮੇਟੀ ਜਿਹੜੀ ਗੁਰੂਗ੍ਰੰਥ ਸਾਹਿਬ ਛਿਪਾਈ ਕਰ ਰਹੀ ਓ ਤੇ ਸ਼ਰੋਮਣੀ ਕਮੇਟੀ ਕਰ ਰਹੀ ਆ ਇਹ ਦੋਸ਼ੀ ਜਿਹੜੀ ਸ਼ਰੋਮਣੀ ਕਮੇਟੀ ਆ ਮੈਂ ਤੇ ਇਹਨਾਂ ਨੂੰ ਦੋਸ਼ੀ ਠਰਾਉਂਗਾ ਵੇਖੋ ਗੁੜਕਾ ਸਾਹਿਬਗੇ ਫੜ ਕੇ ਸੌਂ ਖਾਦੀ ਕੈਪਟਨ ਨੇ ਤੇ ਉਹ ਵੀ ਸਰਕਾਰ ਚੱਲ ਗਈ ਸਿੰਘਾਂ ਦੇ ਉੱ ਜੇ ਹੁਣ ਸਿੰਘਾਂ ਦੇ ਉੱਤੇ ਝੂਠੇ ਪਰਚੇ ਕਰਕੇ ਅੰਮ੍ਰਿਤਸਰ ਦੇ ਡਿਊਰ ਜੇਲ੍ਹ ਦੇ ਇਸ ਸਰਕਾਰ ਨੇ ਤੇ 8 ਸੀਟਾਂ ਤੋਂ ਉਹ ਵੀ ਮਾਰ ਖਾ ਗੇ ਮੈਂ ਬੇਨਤੀ ਕਰਦਾ ਇਹ ਗੁਰੂਗ੍ਰੰਥ ਸਾਹਿਬ ਤੇ ਸਿੰਘਾਂ ਦੀ ਮਾਰਵਾ ਇਹ ਮੁਖ ਵਿੱਚੋਂ ਬੋਲ ਨਹੀਂ ਕੱਢਦੇ ਬੱਤੀਆਂ ਦੰਦਾ ਦਾ ਜਿਹੜਾ ਬੋਲ ਨਿਕਲਿਆ ਇਹ ਤੋਬ ਨਾਲੋਂ ਮਾੜਾ ਜੇ ਸਰਕਾਰ ਨੂੰ ਕੀ ਪਹਿਲਾਂ ਸਭ ਤੋਂ ਅਸੀਂ ਸ਼ਰੋਣੀ ਕਮੇਟੀ ਕੋਲ ਮੰਗ ਕਰਦੇ ਆ ਕਿ ਇਹ ਜਿਹੜੀ ਵੀ ਕੋਈ ਭਾਵੇਂ ਫੋਟਵਾਂ ਦੀ ਸੇਵਾ ਵਾ ਜਦੋਂ ਇੱਥੇ ਆੜ ਕੇ ਫੋਟਵਾਂ ਵੇਖੀ ਹਰਮੰਦਰ ਸਾਹਿਬ ਦੀਆਂ ਤੇ ਆਖਰੂਆਂ ਘਟਾ ਝੜਿਆ ਆ ਵਾ ਆ ਵੇਖੋ ਕਿੰਨਾ ਘਟਾ ਝੜਿਆ ਆ ਵਾ ਆੜੀਆਂ ਫੋਟੋਆਂ ਹਰਮੰਦਰ ਸਾਹਿਬ ਤੇ ਪਤਾ ਨਹੀਂ ਕਿੰਨਿਆਂ ਕਿ ਇਹ ਲੋਕ ਜਿਹੜੀਆਂ ਬੇਦਬੀਆਂ ਕਰਕੇ ਤੇ ਫਿਰ ਮੁੜ ਕੇ ਆਪੇ ਸੰਸਕਾਰ ਕਰਕੇ ਸੁੱਟ ਦਿੰਦੇ ਆ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਗੁਰੂਗ੍ਰਸਾਹ ਦਾ ਪ੍ਰਕਾਸ਼ ਜਿੰਨਾ ਜਿੰਨਾਂ ਦੇ ਘਰ ਵਿੱਚ ਹੈ ਜੇ ਉਹ ਸੇਵਾ ਨਹੀਂ ਕਰਦੇ ਤੇ ਉਹ ਉਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਆ ਬਜ਼ੁਰਗਾਂ ਆਲਾ ਵੇਖੋ ਗੁਰੂਗ੍ਰਸਾਹ ਸਾਹਿਬ ਦੇ ਸਤਕਾਰ ਨੂੰ ਵੇਖ ਕੇ ਆਪੇ ਹੀ ਲਾਗਲੇ ਗੁਰੂਗ੍ਰਸਾਹ ਜੀ ਉਸ ਵਾਈ ਵਰਗਾ ਠੀਕ ਹੈ ਬਾਹਰ ਚੱਕਰ ਤੋਂ ਵੀ ਬੱਚੇ ਘਾਲੇ ਤੋਂ ਬਾਹਰ ਮੋਰਤਾ ਵੀ ਲਾਇਆ ਸੀ ਪਰ ਕੋਈ ਕਾਰਵਾਈ ਨਹੀਂ ਹੋਈ ਵੇਖੋ ਕਾਰਵਾਈ ਕਰਨੀ ਆ ਸ੍ਰੀ ਕਾਲਤਾ ਸਾਹਿਬ ਨੇ ਕਮੇਟੀ ਕਹਿੰਦੇ ਬਣਾਤੀ ਆ ਜੀ ਉਹ ਜਾਂਚ ਕਰੇਗੀ ਉਹ ਕਮੇਟੀ ਫਿਰ ਉਹ ਬੰਦੀ ਆ ਕਿਉਂਕਿ ਇਹਨਾਂ ਨੇ ਤੇ ਹੋਟਲ ਜਿਹੜੇ ਲਾਗੇ ਲਾਗੇ ਬਣਾਏ ਉਹਦੇ ਚਤਰੇ ਦੇ ਪਰਿਵਾਰ ਨਾਲ ਰੜ ਕੇ ਬਣਾਏ ਆ ਕੋਈ ਸਜ਼ਾ ਨਹੀਂ ਮਿਲੀ ਉਹਨਾਂ ਨੂੰ ਸਜ਼ਾ ਸਜ਼ਾ ਵੇਖੋ ਸ੍ਰੀ ਕਾਲਤਾਸਰ ਸਾਹਿਬ ਤੋਂ ਇਹ ਪਰਿਵਾਰ ਨੂੰ ਪੰਥ ਤੋਂ ਜੋ ਛੇਕਿਆ ਤੇ ਇਹਨਾਂ ਨੂੰ ਇਹ ਕਹਿ ਕੇ ਕੋਈ ਵੀ ਗੁੜਕਾ ਸਾਹਿਬ ਤੇ ਪੋਥੀ ਦੀ ਸੇਵਾ ਪ੍ਰਕਾਸ਼ ਇਹਨੇ ਸਿਪਾਈ ਨਹੀਂ ਕਰ ਸਕਦਾ ਇਹ ਹੁਕਮਨਾਮੇ ਉਹ ਫਿਰ ਵੀ ਕਰੀ ਜਾਂਦੇ ਆ ਸ੍ਰੀ ਕਾਲਤਾਸਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਸ੍ਰੀ ਅਕਾਲ ਤਸਦਾ ਬਿਲਕੁਲ ਨਜ਼ਦੀਕ ਹੀ ਇਹ ਕੰਮ ਹੋ ਰਿਹਾ ਵਾ ਜੇ ਸ੍ਰੀ ਅਕਾਲ ਤਸਦਾ ਲਾਗੇ ਲਾਗੇ ਹਰਮੰਦਰ ਸਾਹਿਬ ਦੇ ਲਾਗੇ ਲਾਗੇ ਮਾਰੀ ਬਾਣੀ ਬਾਣੀ ਦਾ ਨਰਾਦਰ ਹੋ ਰਿਹਾ ਤੇ ਅਸੀਂ ਫਿਰ ਹੋਰ ਦੂਜੇ ਦੇਸ਼ਾਂ 'ਚ ਕੀ ਜਾ ਕੇ ਸੇਵਾ ਕਰਾਂਗੇ ਅੱਜ ਕੀ ਗੱਲਬਾਤ ਕੀਤੀ ਗੁਰੂ ਸਾਹਿਬੀ ਸਾਡੇ ਕੋ ਸੇਵਾ ਸਭਾਲਣੀ ਹੋਈ ਸਾਰੀ ਸੰਗਤ ਕੋ ਮਾਫੀ ਮੰਗਦਾ ਜੀ ਗੁਨਾਹ ਹੋਇਆ ਮੇਰੇ ਕੋ ਜੀ ਜੇਕਰ ਸੇਵਾ ਸਭਾਲ ਨਹੀਂ ਹੋਈ ਜੀ ਅਕਸ਼ਰੀ ਅਕਾਲ ਤਸ ਸਾਬ ਜਾਂਦੇ ਉੱਤੇ ਮਹਾਰਾਜ ਨੂੰ ਬੋਲ ਕੇ ਆਂਦੇ ਕੋਈ ਸੇਵਾ ਚੋਰ ਪਾਸੇ ਗਲਤੀ ਹੋ ਗਈ ਗੁਨਾਹ ਹੋ ਗਿਆ ਮੈਂ ਬੰਦੇ ਬਜਰ ਤੋਂ ਮਾਰੇ ਤੁਹਾਡੇ ਕੋ ਰਾਜੀ ਨਹੀਂ ਕੀ ਲੜਾਂ 10 ਸਾਲ 10 ਸਾਲ ਤੋਂ 10 ਸਾਲ ਤੋਂ ਇਹਨਾਂ ਦੇ ਜਿਹੜੀ ਦੁਕਾਨ ਆ ਗੋਲ ਹੱਟੀ ਚੌਂਕ ਦੇ ਵਿੱਚ ਆ ਜੀ ਇੱਥੇ ਗੋਲ ਹੱਟੀ ਚੌਂਕ ਦੇ ਵਿੱਚ ਕਿਹਨਾਂ ਦੁਕਾਨ ਦਾ ਛੋਡੀ ਗਲਾਸ ਛੋਡੀ ਗਲਾਸ ਹਾਊਸ ਆ ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ ਭਾਈ ਰਾਜਵੀਰ ਜੀ ਨੂੰ ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ ਤੇ ਅਸੀਂ ਦੋ ਕਮਰੇ ਜਿਹੜਾ ਉਹ ਖੋਲ ਕੇ ਵੇਖਿਆ ਵਾ ਤੇ ਕਮਰੇ ਵਿੱਚ ਜਿਹੜਾ ਉਹ ਮਰਦਾ ਪ੍ਰਕਾਸ਼ ਸੀਗਾ ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ ਉੱਥੇ ਕੋਈ ਸੁਖਾਸਣ ਦੀ ਜਗ੍ਹਾ ਨਹੀਂ ਸੀ ਹੈਗੀ ਬੜਾ ਛੋਟਾ ਜਿਹਾ ਕਮਰਾ ਵਾ ਉਸ ਕਮਰੇ ਵਿੱਚ ਵੀ ਇਹਨਾਂ ਨੇ ਆਪਣਾ ਲਿਟਰੇਚਰ ਕਿਤਾਬਾਂ ਕੁਤਬਾ ਰੱਖੀ ਹੋਈਆਂ ਸੀ ਸਤਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ ਘੱਟਾ ਜੰਮਿਆ ਹੋਇਆ ਸੀਗਾ ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ ਸੇਵਾ ਸੰਭਾਲਣੀ ਸੀ ਹੁੰਦੀ ਪ੍ਰੋਪਰ ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਸੀ ਕੀਤੀ ਆ ਤੇ ਭਾਈ ਬਲਵੀਰ ਸਿੰਘ ਮੁੱਛਲੋਂ ਨਹੀਂ ਆਏ ਨੇ ਇੱਥੇ ਤੁਸੀਂ মিডিਆ ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕ ਸਿੰਘ ਲੈ ਕੇ ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਸ਼ੋਭਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਹੈ ਜਿਵੇਂ ਕੋ ਗਲਤੀ ਹੋ ਗਈ ਗਲਤੀ ਹੁੰਦੀ ਆ ਬੰਦੇ ਕੋਲ ਅਣਜਾਣਤਾ ਵਸ ਕੋਈ ਅਣਜਾਣ ਗਲਤੀ ਕਰੇ ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗਰਾਹ ਕਰ ਰਹੇ ਆ ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ ਥਾਂ ਥਾਂ ਦੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ ਉੱਥੇ ਜੇ ਦਰਸ਼ਨ ਕਰ ਲਈਏ ਮਹਾਰਾਜ ਦੇ ਜੇ ਸਹਿਜ ਬਾਟ ਕਰਨਾ ਸੈਂਚੀਆਂ ਸਾਡੇ ਕੋਲ ਆ ਗਈਆਂ ਪੋਥੀਆਂ ਆ ਗਈਆਂ ਉਹ ਲੈ ਆਈਏ ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਾਉਣਾ ਚਾਹੁੰਦੇ ਆ ਉਹ ਇਹਨਾਂ ਨੂੰ ਸਮਝ ਆਉਂਦੀ ਫਿਰ ਜੇ ਪ੍ਰਕਾਸ਼ ਕੀਤਾ ਵਾ ਫਿਰ ਸਰਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ ਕੱਢੋ ਘੱਟ ਬਾਹਰ ਸੋਹਣਾ ਕਮਰਾ ਹੋਵੇ ਸੋਹਣਾ ਪ੍ਰਕਾਸ਼ ਹੋਵੇ ਸੁਖਾਸਨ ਵਾਲ ਜਗ੍ਹਾ ਹੋਵੇ ਪਰ ਇੱਥੇ ਦਾ ਸੁਖਾਸਨ ਵਾਲ ਜਗ੍ਹਾ ਛੱਡੋ ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਕ ਤੇ ਉੱਥੇ ਮਾਰੇ ਪ੍ਰਕਾਸ਼ ਕੀਤਾ ਹੋਇਆ ਤੁਸੀਂ ਜਦੋਂ ਇੱਥੇ ਦੁਕਾਨ ਚੀ ਦੇਖਿਆ ਇਹ ਦੁਕਾਨ ਆ ਜੀ ਰੈਸ਼ਨ ਦੇ ਉੱਪਰ ਆ ਤੁਸੀਂ ਦੇਖ ਕੀ ਦੇਖਿਆ ਇੱਥੇ ਆ ਕੇ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਤੇ ਅਸੀਂ ਇੱਥੇ ਪਹੁੰਚੇ ਆ ਛੋਟਾ ਜਿਹਾ ਕਮਰਾ ਵਾ ਦ ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ ਆਮ ਜਿਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਤਾਵਾਂ ਤੇ ਇਹ ਹੋਇਆ ਵਾ ਕਿ ਗੁਰੂ ਸਾਹਿਬ ਦਾ ਸਤਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ ਇਹ ਸੋਚਦੇ ਵੀ ਸ਼ਾਇਦ ਅਸੀਂ ਵਾਲੇ ਕਿੱਡੇ ਵੱਡੇ ਸਿੱਖ ਬਣ ਗਏ ਆ ਮਾਰੇ ਦਾ ਪ੍ਰਕਾਸ਼ ਕਰਕੇ ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੇ ਕੰਮ ਦੇ ਵਿੱਚ ਬੜਾ ਫਰਕ ਆ ਗੁਰੂ ਸਾਹਿਬ ਸਰਕਾਰਾਂ ਦੇ ਲੋਕਾਂ ਵੱਲੋਂ ਬਿਲਕੁਲ ਨਹੀਂ ਕੀਤਾ ਜਾਂਦਾ ਨਹੀਂ ਜੀ ਪੁਰਾਣਾ ਸਰੂਪ ਸੀ ਦਾ 2007 ਦਾ ਪ੍ਰਕਾਸ਼ ਸੀ ਪਰ ਕਾਫੀ ਅੰਗ ਖੰਡ ਸੀ ਜੀ ਮਹਾਰਾਜ ਜੀ ਨਹੀਂ ਰੋਜ਼ ਲੈ ਕੇ ਨਹੀਂ ਰੋਜ਼ ਸੇਵਾ ਨਹੀਂ ਹੁੰਦੀ ਜੀ ਹੁਣ ਤੁਸੀਂ ਕੀ ਕਰਦੇ ਗੁਰੂ ਸਾਹਿਬ ਨੂੰ ਆਰਾਮ ਸਰ ਸ਼ੁਭਤ ਕਰਵਾਤਾ ਜੀ ਸ਼੍ਰੋਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਬੁਲਾਇਆ ਸੀਗਾ ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ ਕੀ ਦੇਣਾ ਚਾਹੋਗੇ ਜਿਹੜੇ ਅੱਜਕੱਲ ਹੋਰ ਵੀ ਲੋਕ ਕਈ ਐਸੇ ਲੋਕ ਨੇ ਜਿੰਨਾ ਬਾਰੇ ਪਤਾ ਹੀ ਨਹੀਂ ਹੈਗਾ ਵੀ ਭਾਤ ਮਹਾਰਾਜ ਨੂੰ ਤਾਂ ਫਿਰ ਪਰ ਸੇਵਾ ਸਭਾ ਇਹ ਹੀ ਬੇਨਤੀ ਕਰਦੇ ਆਂ ਵੀ ਜਿੱਥੇ ਸੇਵਾ ਸੰਭਾਲ ਨਹੀਂ ਕਰ ਸਕਦੇ ਨਹੀਂ ਹੁੰਦੀ ਤੁਸੀਂ ਨਾਮ ਪ੍ਰਕਾਸ਼ ਕਰੋ ਤੁਸੀਂ ਬਾਹਰ ਇਹਨੂੰ ਗੁਰੂ ਘਰ ਪਹੁੰਚਾ ਦਿਓ ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ ਜਿਹੜੇ ਬੰਦੀਆਂ ਹੈਗੀਆਂ ਉਹਨਾਂ ਨੂੰ ਦੱਸ ਦਿਓ ਅਸੀਂ ਸੇਵਾ ਕਰ ਲਾਂਗੇ ਆਪਣੇ ਅੱਥੀ ਪਰ ਤੁਸੀਂ ਪਾਪਾਂ ਦੇ ਪਾਗੀ ਨਾ ਵੜੋ ਕਿਉਂਕਿ ਗੁਰੂ ਸਾਹਿਬ ਜਾਗਦੇ ਹੋ ਦਹਾਜ ਨજર ਨੇ ਆਪਾਂ ਇਹਨਾਂ ਨੂੰ ਕਿਤਾਬ ਨਾ ਸਮਝੀਏ ਪਾਪ ਨਾ ਖਟਿਏ ਪਹਿਲਾਂ ਹੀ ਬੇਬੜੀਆਂ ਤਾਂ ਤਾਂ ਦੀ ਹੋ ਰੀਆਂ ਆਪਾਂ ਤਾਂ ਪਹਿਲਾਂ ਭਰੇ ਪੀਤੇ ਬੈ ਅਸੀਂ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ ਇਹ ਕਹਿ ਕੇ ਕਿ ਬਾਬੇ ਕਬਜਾ ਕਰਨਾਗੇ ਦੁਕਾਨ ਸਾਡੀ ਤੇ ਅਸੀਂ ਤਾਂ ਬੁਲਾਇਆ ਨਹੀਂ ਪ੍ਰਸ਼ਾਸਨ ਕਿਉਂਕਿ ਸਾਡੇ ਕੋਲ ਮਾਂਝਪਾਲ ਥੋੜੀ ਸੀਗਾ ਪਰ ਆਇਆ ਅਸੀਂ ਸ਼ੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਜੀ ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰਦੇ ਦੇਖਦੇ ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ ਕਿਤੇ ਜਿਹੜੇ ਉੱਪਰ ਰਿਪੋਰਟ ਨਹੀਂ ਕਰਦੇ ਅਸੀਂ ਹਮਤੋਂ ਪੁਚਾਰਦੇ ਕੀ ਲੱਗਦਾ ਹੈ ਗੁਰੂ ਨਗਰੀ ਜੀ ਸ਼੍ਰੀ ਗੁਰੂ ਰਾਮ ਜੀ ਦਾ ਅੰਮ੍ਰਿਤਸਰ ਇਸ ਤਰ੍ਹਾਂ ਦਾ ਇਸ ਤਰ੍ਹਾਂ ਪਹਿਲੀ ਗੱਲ ਤਾਂ ਇਹ ਵੀ ਸਰੂਪ ਮਹਾਰਾਜ ਦਾ ਕਿਸੇ ਨੇ ਵੀ ਇਸ ਸ਼ੋਨੀ ਗੁਰਦੁਆਰਾ ਪ੍ਰਬੰਧਨ ਮ हां ठाडे गुरु घर ਨੇ ਜੇ ਦੇਣਾ ਵੀਆ ਸਰੂਪ ਪਹਿਲਾਂ ਜਾ ਕੇ ਦੇਖੋ ਸਹੀ ਵੀ ਕੋਤ ਸਰੂਪ ਪ੍ਰਕਾਸ਼ ਕਰਨ ਦੀ ਜਗ੍ਹਾ ਹੈਗੀ ਆ ਲੋੜ ਹੈ ਪ੍ਰਕਾਸ਼ ਕਰਨ ਦੀ ਅਜਿਹੀ ਕਿਹੜੀ ਲੋੜ ਆ ਜਿਹਾ ਸਰਕਸ ਰੂਪ ਮੰਗ ਰਹੇ ਮਹਾਰਾਜ ਦਾ ਪਰ ਕੁਛ ਨਹੀਂ ਹੈਗਾ ਇੱਥੇ ਬਸ ਦੇ ਦਿੰਦੇ ਆ ਸ਼ਫਾਰਸ਼ਾਂ ਦੇ ਵਿੱਚ ਜਿਹੜਾ ਜੀ ਕਰਦਾ ਸ਼ਫਾਰਸ਼ ਪਾਉਂਦਾ ਸਰੂਪ ਲੈਦਾ ਮਹਾਰਾਜ ਦਾ ਉਸ ਤੋਂ ਬਾਅਦ ਜਿਵੇਂ ਜੀ ਕਰਦਾ ਤਾਂ ਕਰਦਾ ਜਿੱਥੇ ਬੰਦियां ਪਹੁੰਚੇ ਨੇ ਉਹਨਾਂ ਦਾ ਕਹਿਣਾ ਕਿ ਇੱਥੇ ਬੇਤੀ ਹੋ ਗਈ ਫਿਰ ਦੇ ਵਿੱਚ ਦੇਖੋ ਜੀ ਜੀ ਇਹਦੇ ਵਿੱਚ ਦੇਖੋ ਜੀ ਐਜੀਪੀਸੀ ਦੇ ਧਰਮ ਅਰਚਾਰ ਕਮੇਟੀ ਤੋਂ ਮੈਂਬਰ ਆਏ ਸੀ। ਉਹਨਾਂ ਨੇ ਕੰਫਰਮ ਕੀਤਾ ਜੀ ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ। ਮਹਾਰਾਜ ਦੇ ਰੂਪ ਨੂੰ ਸਤਿਕਾਰ ਸਹਿਤ ਆਦਮਸਰ ਗੁਰਦੁਆਰਾ ਸਾਹਿਬ ਲੈ ਗਏ ਨੇ। ਤੇ ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਉਹ ਕੀਤੀ ਹੈਗੀ ਉਸ ਮਿਤਾਬ ਵਗਰ ਦੇਖਾਂਗੇ ਕਿ ਕੀ ਮੰਨਦੀ ਕਰਦੇ। ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਿਹਾ ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਐਸਐਚਓ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ ਕਿਉਂਕਿ ਗਲਿਆਰੇ ਦੇ ਪਰਲੇ ਪੰਨੇ ਜੇ ਆਪਾਂ ਗੱਲ ਕਰ ਲਈ ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ ਜਿਹੜਾ ਦੋਸ਼ੀ ਆ ਔਰ ਤੇ ਕੀ ਕਾਰਵਾਈ ਕੀਤੀ ਦੇਖੋ ਜੀ ਐਸਪੀਸੀ ਦੇ ਤਾਂ ਰੰਬਰਚਾਰ ਕਮੇਟੀ ਦੇ ਅੰਡਰ ਹੀ ਜਾਂਦਾ ਹੈ ਸਾਰਾ ਕੁਝ ਜੋ ਸਾਨੂੰ ਇਨ ਰਿਟਰਨ ਹੈ ਅਗਰ ਕੋਈ ਐਪਲੀਕੇਸ਼ਨ ਮੂਵ ਕਰਨ ਨੂੰ ਜਿਤਨਾ ਮੰਗੇਗਾ ਉਹ ਉਸ ਮੁਤਾਬਕ ਕਾਰਵਾਈ ਲਾਂਦੀ ਜਾਏਗੀ ਜੀ ਪ੍ਰਸ਼ਾਸਕ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ ਕੰਪਲੇਨ ਕੀਤੀ ਗਈ ਹੈ ਕਿ ਉਹਨਾਂ ਦੇ ਆਧਾਰ ਤੇ ਉਸ ਤੇ ਕੰਪਲੇਨ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਨਹੀਂ ਫਲਾ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੀਟ ਕੀਤੀ ਜਾ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸ਼ਰੂਮ ਮਿਲਿਆ ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਵਾ ਜੀ ਐਸਜੀਪੀਸੀ ਦੇ ਅੰਦਰ ਦਾਇਰੇ ਅੰਦਰ ਆਉਂਦਾ ਹੈ ਸਾਰਾ ਜੋ ਕਾਗਨੇਜ਼ ਲੈਣਗੇ ਜੋ ਸਾਨੂੰ ਲਿਖ ਕੇ ਦੇਣਗੇ ਉਸ ਮੁਤਾਬਕ ਹੀ ਕਾਰਵਾਈ ਕਰਾਂਗੇ